Hello friend, ਸਤਿ ਸ਼੍ਰੀ ਅਕਾਲ, ਵੈਰੀ ਵੈਰੀ ਗੁੱਡ ਮਾਰਨਿੰਗ। ਕੀ ਹਾਲ ਚਾਲ ਸਾਰੀ YouTube family ਦਾ? ਦਿਨ ਹੈਗਾ ਸੰਡੇ ਦਾ, ਮਾਰਨਿੰਗ ਟਾਈਮ ਹੈ, ਟਾਈਮ ਹੈਗਾ ਇੱਥੇ 7 ਵਜੇ ਦਾ ਤੇ ਅੱਜ ਲੇਟ ਉੱਠੇ ਆ ਸਾਰੇ ਤੇ ਮੈਂ ਕਿਹਾ ਚਲੋ ਵਲੌਗ ਦੀ ਸ਼ੁਰੂਆਤ ਕਰ ਦਿੰਨੇ ਆ। ਤੇ ਮੈਂ ਹੁਣ ਨਹਾਉਣ ਜਾ ਰਹੀ ਹਾਂ, ਅੱਜ ਬਹੁਤ ਲੇਟ ਉੱਠੇ ਅੱਜ। ਤੇ ਵਰਿਆਮ ਦੁੱਧ ਤੇ ਵਰਿਆਮ ਲੈ ਕੇ ਆਇਆ ਬਟਰ ਬ੍ਰੈਡ, ਬ੍ਰੈਡਾਂ ਚੱਕ ਲਿਆਇਆ। ਕਿਹੜੀ ਦੇ ਆ? ਬਰਟਾਨੀਆ ਦੀ ਹੈ, ਨਹੀਂ, ਓਕੇ। ਬ੍ਰੈਡਸ ਤੇ ਦੁੱਧ ਇਹਨਾਂ ਹੁਣ ਗਰਮ ਰੱਖਦੇ ਆ। ਤੇ ਪਨੀਰ ਤੇ ਬਿਸਕਿਟ ਵਗੈਰਾ, ਆਪਣਾ ਖਾਣ ਪੀਣ ਦਾ ਸਮਾਨ ਨਾਲ ਆ ਜਾਂਦਾ ਵਰਿਆਮ ਦਾ। ਤੇ ਚਲੋ ਮਿਲਦੇ ਹਾਂ, ਅੱਜ ਜੋ ਵੀ ਕਰਾਂਗੇ ਤੁਹਾਨੂੰ ਦਿਖਾਵਾਂਗੇ। ਤੇ ਸਬਜ਼ੀ ਮੈਂ ਗਰਮ ਚਨਿਆਂ ਦੀ ਰਾਤ ਬਣਾਈ ਸੀ, ਉਹਨੂੰ ਗਰਮ ਕਰਕੇ ਹੁਣ ਕੱਢ ਲਾਂਗੇ ਕਿ ਅੱਜ ਮੈਨੂੰ ਲੱਗਦਾ ਨਹੀਂ ਕਿਸੇ ਨੇ ਛਕਣੀ। ਹੁਣ ਪਨੀਰ ਆ ਗਿਆ ਤੇ ਬੈਂਗਣ ਲਏ ਹੋਏ ਵੱਡੇ ਮੋਟੇ, ਉਹਦਾ ਭੜਥਾ ਬਣਾਉਣਾ ਹੈ। ਤੇ ਦੇਖਦੇ ਹਾਂ, ਜੋ ਵੀ ਕੰਮ ਕਰਾਂਗੇ ਕਰਦੇ ਹਾਂ। ਅੱਜ ਲੇਟ ਹੋ ਗਿਆ ਥੋੜ੍ਹਾ ਤੇ ਪਹਿਲਾਂ ਨਹਾ ਕੇ ਆਈਏ, ਨਹਾ ਕੇ ਆ ਕੇ ਦੁੱਧ ਗਰਮ ਰੱਖਦੀ ਹਾਂ ਤੇ ਫਿਰ ਉਸ ਤੋਂ ਬਾਅਦ ਜਿਹੜੇ ਕੰਮ ਕਰਾਂਗੇ। ਤੇ ਹੁਣ ਚਾਹ ਬਣਾਵਾਂਗੇ, ਫਰੂਟ ਕੱਟ ਕੇ ਦੇ ਦਿੱਤਾ। ਹੁਣ ਵਰਿੰਦਰ ਨੇ ਨਹਾ ਲਿਆ, ਵਰਿਆਮ ਨੇ ਵੀ ਨਹਾ ਲਿਆ ਤੇ ਮੈਂ ਐਕਸਰਸਾਈਜ਼ ਕਰ ਰਹੀ ਸੀ, ਇਸ ਕਰਕੇ ਮੈਂ ਕਿਹਾ ਥੋੜ੍ਹਾ ਮੈਂ ਆਰਾਮ ਕਰ ਲਾਂ, ਥੋੜ੍ਹਾ ਪਸੀਨਾ ਵਗੈਰਾ ਸੁਕਾ ਲਾਂ, ਉਸ ਤੋਂ ਬਾਅਦ ਮੈਂ ਨਹਾਉਣ ਜਾਵਾਂਗੀ। ਤੇ ਥੋੜ੍ਹਾ ਸੈਰ ਸੂਰ ਕੀਤੀ ਉੱਠ ਕੇ, ਲੇਟ ਹੀ ਹੋ ਗਏ ਸੀ ਅੱਜ, ਬਹੁਤ ਲੇਟ ਉੱਠੇ ਹਾਂ। ਤੇ ਫਿਰ ਉਹ ਜਿਹੜਾ ਰੂਟੀਨ ਦਾ ਕੰਮ ਕਰਨਾ ਹੁੰਦਾ ਕਿ ਥੋੜ੍ਹੀ ਐਕਸਰਸਾਈਜ਼ ਕਰ ਲਓ ਸਵੇਰੇ ਸਵੇਰੇ ਤਾਂ ਠੀਕ ਰਹਿੰਦਾ, ਸਰੀਰ ਚੱਲਿਆ ਰਹਿੰਦਾ। ਤੇ ਹੁਣ ਉਸ ਤੋਂ ਬਾਅਦ ਹੁਣ ਮੈਂ ਥੋੜ੍ਹਾ ਪਸੀਨਾ ਜਿਹਾ ਸੁਕਾ ਰਹੀ ਸੀ, ਮੈਂ ਨਹਾ ਕੇ ਫੇਰ। ਵਰਿੰਦਰ ਨੇ ਇੱਕ ਵਾਰੀ ਚਾਹ ਪੀ ਲਈ ਆ ਬਣਾ ਕੇ ਆ, ਤੇ ਵਰਿਆਮ ਨੇ ਵੀ ਨਹਾ ਕੇ ਉੱਠ ਕੇ ਤੇ ਪਾਰਕ 'ਚ ਸਾਈਕਲ 'ਤੇ ਗੇੜੀਆਂ ਵਗੈਰਾ ਲਗਾ ਆਇਆ ਹੈ। ਤੇ ਬੂਥ ਜਾ ਕੇ ਵੇਰਕਾ ਬੂਥ ਤੋਂ ਦੁੱਧ ਵਗੈਰਾ, ਬ੍ਰੈਡ ਵਗੈਰਾ, ਇਹਦੀ ਜੋ ਡਿਊਟੀ ਉਹ ਲੈ ਕੇ ਆ ਗਿਆ। ਤੇ ਹੁਣ ਦੇਖੋ ਟੋਸਟ ਬਣਾਉਂਦੇ ਹਾਂ ਜਾਂ ਕੀ ਕਰਦੇ ਹਾਂ, ਜਾਂ ਜਿੱਦਾਂ ਵੀ ਬਣਾ ਜਾਂ ਪਰੌਂਠੇ। ਮੈਨੂੰ ਅੱਜ ਸੋਚ ਰਹੀ ਸੀ ਆਲੂ ਵਾਲੇ ਪਰੌਂਠੇ ਬਣਾਵਾਂਗੇ, ਪਰ ਦੇਖਦੀ ਹਾਂ ਕੀ ਹੁੰਦਾ ਹੁਣ ਅੱਗੇ। ਚਲੋ ਮਿਲਦੇ ਹਾਂ ਜੀ, ਕਰਦੇ ਹਾਂ ਕੰਮ। ਕੱਲ੍ਹ ਦੀਆਂ ਸਫਾਈਆਂ ਸਫੂਈਆਂ ਤੇ ਕਾਫੀ ਕੀਤੀਆਂ ਹੋਈਆਂ, ਤਾਂ ਥਕਾਵਟ ਬਹੁਤ ਹੋ ਗਈ। ਕੱਲ੍ਹ ਪੱਖੇ ਵਗੈਰਾ ਸਾਰੇ ਸਾਫ਼ ਕੀਤੇ ਤੇ ਅੱਜ ਵੀ ਥੋੜ੍ਹੇ ਬਹੁਤੇ ਕੰਮ ਹੈਗੇ, ਉਹ ਜਿਹੜੇ ਰੂਟੀਨ ਦੇ ਕੰਮ ਉਹ ਤੇ ਕਰਨੇ ਕਰਨੇ, ਸਫਾਈ, ਝਾੜੂ ਪੋਚਾ ਤਾਂ ਉਹ ਤਾਂ ਹੁੰਦਾ ਹੀ ਰਹਿੰਦਾ ਰੋਜ਼, ਪਰ ਜਿਹੜੇ ਇਸ ਤੋਂ ਐਕਸਟਰਾ ਕੰਮ ਹੁੰਦੇ ਉਹ ਜਿਹੜੇ ਆ ਉਹ ਵਰਿਆਮ ਦੀ ਛੁੱਟੀ ਦਾ ਥੋੜ੍ਹਾ ਲਾਹਾ ਲੈ ਲੈਂਦੇ ਹਾਂ। ਅੱਜ ਫਸਟ ਫਲੋਰ 'ਤੇ ਥੋੜ੍ਹਾ ਸਾਫ਼ ਕਰਨਾ ਤੇ ਦੇਖਦੇ ਹਾਂ ਕੰਮ, ਥੱਲੇ ਵਾਲੀ ਕੰਮ ਵਾਲੀ ਆਏਗੀ ਤੇ ਨਾਲ ਲਾ ਕੇ ਉਹਨੂੰ ਫਸਟ ਫਲੋਰ ਸਾਰਾ ਸਾਫ਼ ਕਰਨਾ। ਤੇ ਚਲੋ ਮਿਲਦੇ ਹਾਂ ਜੀ।
ਹਾਂਜੀ ਫਰੈਂਡਸ, ਤੇ ਨਹਾ ਧੋ ਕੇ ਬਾਅਦ ਵਿੱਚ ਮੈਂ ਆ ਗਈ ਕਿਚਨ 'ਚ ਤੇ ਇੱਥੇ ਮੈਂ ਆਲੂ ਬੈਂਗਣਾਂ ਦਾ ਭੜਥਾ ਨਹੀਂ, ਫਿਰ ਮੈਂ ਆਲੂ ਬੈਂਗਣ ਕੱਟ ਕੇ ਬਣਾਉਣੇ ਸੀਗੇ ਤੇ ਉਹਨਾਂ ਨੂੰ ਮੈਂ ਜਿਹੜੇ ਬੈਂਗਣਾਂ ਨੂੰ ਸੀ ਉਹ ਪਾਣੀ ਵਿੱਚ ਭਿਉਂ ਕੇ ਰੱਖ ਦਿੱਤਾ। ਛਿੱਲ ਕੇ ਬਣਾਏ ਸੀਗੇ ਬੈਂਗਣ, ਉਹਨਾਂ ਦਾ ਛਿਲਕਾ ਲਾਹ ਤਾ ਸੀ। ਇੱਥੇ ਮੈਂ ਤੇਲ ਪਾਇਆ, ਥੋੜ੍ਹੀ ਹਿੰਗ ਪਾਈ, ਜੀਰਾ ਪਾਇਆ ਤੇ ਪਿਆਜ਼ ਤੇ ਲਸਣ ਦਾ ਤੜਕਾ ਲਾਉਣਾ ਸ਼ੁਰੂ ਕਰ ਦਿੱਤਾ। ਇੱਕ ਬੰਨੇ ਮੈਂ ਸਬਜ਼ੀ ਛੋਲਿਆਂ ਦੀ ਜਿਹੜੀ ਪਈ ਸੀ ਉਹਨੂੰ ਮੈਂ ਗਰਮ ਕੀਤਾ ਤੇ ਡੋਂਗੇ 'ਚ ਕੱਢ ਲਿਆ ਤੇ ਇੱਕ ਬੰਨੇ ਮੈਂ ਸਬਜ਼ੀ ਨੂੰ ਤੜਕਾ ਲਾ ਲਿਆ ਤੇ ਜਿਹੜੇ ਸਿੰਪਲ ਮਸਾਲੇ ਜਿਹੜੇ ਉਹ ਪਾ ਕੇ ਮੈਂ ਆਲੂ ਬੈਂਗਣਾਂ ਦੀ ਸਬਜ਼ੀ ਜਿਹੜੀ ਮੈਂ ਰੱਖ ਦਿੱਤੀ ਤੇ ਆਲੂ ਬੈਂਗਣਾਂ ਦੀ ਸਬਜ਼ੀ ਬਹੁਤ ਸਵਾਦ ਬਣੀ। ਤੇ ਬਾਕੀ ਜਿਹੜਾ ਸਮਾਨ ਲਿਆਂਦਾ ਹੋਇਆ ਸੀ ਇਹ ਡੱਬਿਆਂ 'ਚ ਮੈਂ ਫਿਲ ਕਰਕੇ ਰੱਖਿਆ ਤੇ ਛੋਟੇ ਛੋਟੇ ਕੰਮ ਬਹੁਤ ਜ਼ਿਆਦਾ ਹੋ ਜਾਂਦੇ ਨੇ। ਤੇ ਇੱਧਰ ਮੈਂ ਬੈੱਡ ਸ਼ੀਟਾਂ ਵਗੈਰਾ ਹਜੇ ਇੱਕ ਰੂਮ ਦੀ ਮੈਂ ਝਾੜਨੀ ਸੀਗੀ, ਇੱਕ ਦੀ ਮੈਂ ਝਾੜ ਦਿੱਤੀ ਤੇ ਵਰਿੰਦਰ ਕਹਿੰਦੇ ਤੂੰ ਰਾਈਸ ਬਣਾ ਲਾ ਕਿ ਜਿਹੜੀ ਚਨਿਆਂ ਦੀ ਸਬਜ਼ੀ ਹੈ ਇਹ ਖਤਮ ਹੋ ਜੇ। ਤੇ ਰਾਈਸ ਸਾਡੇ ਘਰ ਵਾਕਈ ਬਹੁਤ ਬਣਦੇ ਆ ਤੇ ਸੰਡੇ ਨੂੰ ਵੀ ਰਾਈਸ ਹੀ ਬਣੇ ਸੀਗੇ। ਤੇ ਫਿਰ ਇਸ ਤੋਂ ਬਾਅਦ ਜਿਹੜੇ ਬਰਤਨ ਪਏ ਸੀ ਉਹਨਾਂ ਨੂੰ ਮੈਂ ਸਾਫ਼ ਕਰਨ ਲੱਗ ਗਈ ਤੇ ਸਬਜ਼ੀ ਨੂੰ ਮੈਂ ਤੜਕਾ ਲਗਾ ਲਿਆ ਸੀ ਤੇ ਰਾਈਸ ਵੀ ਰੱਖ ਲਿਆ ਸੀ। ਇਸ ਤੋਂ ਬਾਅਦ ਮੈਂ ਕਿਹਾ ਜਿਹੜੇ ਦੂਸਰੇ ਕੰਮ ਕਰਾਂਗੀ, ਕਿਉਂਕਿ ਅੱਜ ਦੁਪਹਿਰ ਦੀ ਰੋਟੀ ਜਿਹੜੀ ਬਣੀ ਹੋਏਗੀ ਫਿਰ ਥੋੜ੍ਹੀ ਚਿੰਤਾ ਜਿਹੀ ਖਤਮ ਹੋ ਜਾਂਦੀ ਹੈ ਕਿ ਜਿਹੜਾ ਤੁਸੀਂ ਐਕਸਟਰਾ ਕੰਮ ਕਰਦੇ ਹੋ, ਜਿਹਦੇ ਪੱਖੇ ਵਗੈਰਾ ਸਾਫ਼ ਕਰਨੇ, ਕੁਛ ਹੋਰ ਕੰਮ ਕਰਨੇ ਹੈ ਨਾ, ਉਹ ਤੁਸੀਂ ਕਰ ਸਕਦੇ ਹੋ। ਤੇ ਇੱਥੇ ਮੈਂ ਅਲਮੀਰਾ ਵਰਿਆਮ ਦੀ ਸਾਫ਼ ਕਰਨੀ ਸੀਗੀ ਤੇ ਸਬਜ਼ੀ ਬਣੀ ਹੋਏਗੀ ਤੇ ਕੰਮ ਵਾਲੀ ਜਿਹੜੀ ਅੱਜ ਕੱਲ੍ਹ ਕਹਿ ਕੇ ਗਈ ਸੀ ਕਿ ਆਵਾਂਗੀ ਤੇ ਅੱਜ ਸ਼ਾਇਦ ਉਹ ਆ ਜਾਵੇ। ਮੈਨੂੰ ਇੱਕ ਉਹਦੇ ਆਉਣ ਤੋਂ ਪਹਿਲਾਂ ਪਹਿਲਾਂ ਮੈਂ ਸਾਰੀ ਡਸਟਿੰਗ ਕਰ ਲਾਂ। ਤੇ ਇਹ ਜਿਹੜੇ ਮੈਂ ਬਣਾਉਂਦੀ ਹਾਂ ਸੀਰਮ, ਤੇ ਮੈਂ ਅੱਜ ਫੇਰ ਨਾ ਪਿਸ਼ ਵਾਲੇ ਹੀ ਚੌਲ ਬਣਾਏ ਸੀਗੇ ਕਿ ਇਹਦੀ ਜਿਹੜੀ ਪਿਸ਼ ਉਤਾਰ ਲਾਂਗੀ ਤੇ ਉਹ ਉਹਦੇ ਵਿੱਚ ਨਿੰਬੂ ਪਾ ਕੇ ਤੇ ਸੀਰਮ ਬਣਾਵਾਂਗੀ, ਕਿਉਂਕਿ ਜਿਹੜਾ ਸੀਰਮ ਪਹਿਲਾਂ ਸੀ ਉਹ ਮੇਰੇ ਇੱਕ ਫਰੈਂਡ ਨੇ ਮੰਗਿਆ ਸੀ, ਉਹਨਾਂ ਨੂੰ ਦੇ ਦਿੱਤਾ। ਤੇ ਇਸ ਕਰਕੇ ਮੈਂ ਇਹਦੇ ਵਿੱਚ ਨਿਚੋੜ ਲਿਆ ਸੀਗਾ ਇੱਕ ਭਾਂਡੇ ਵਿੱਚ ਤੇ ਉਹ ਰੱਖ ਲਿਆ ਮੈਂ, ਠੰਡਾ ਹੋ ਜਾਏਗਾ ਫਿਰ ਮੈਂ ਬੋਤਲ ਵਿੱਚ ਪਾ ਲਾਂਗੀ। ਤੇ ਸਬਜ਼ੀ ਬਣ ਕੇ ਹੋ ਗਈ ਤਿਆਰ, ਇੱਧਰ ਰਾਈਸ ਵੀ ਬਣ ਗਏ ਤੇ ਬਾਕੀ ਗੈਸ ਵਗੈਰਾ ਮੈਂ ਸਾਫ਼ ਕਰ ਦਿੱਤੀ ਤੇ ਆਟੇ ਦੇ ਗੁੰਨਿਆ ਹੋਇਆ ਸੀਗਾ। ਤੇ ਵਰਿਆਮ ਕਹਿੰਦਾ ਮੈਂ ਫੁਲਕੇ ਖਾਣੇ ਆ ਤੇ ਫਿਰ ਮੈਂ ਉਹਦੇ ਵਾਸਤੇ ਫੁਲਕੇ ਲਾਹੁਣ ਲੱਗ ਗਈ। ਤੇ ਫਿਰ ਮੈਂ ਵਰਿਆਮ ਨੂੰ ਕਿਹਾ, ਮੈਂ ਵਰਿਆਮ ਤੁਸੀਂ ਜੇ ਰੋਟੀ ਖਾਣੀ, ਕਿ ਵਰਿਆਮ ਨੂੰ ਸਵੇਰੇ ਨਾ ਬਹੁਤ ਥੋੜ੍ਹਾ ਜਿਹਾ ਖਾਂਦਾ। ਤੇ ਟਾਈਮ ਇੱਥੇ 12 ਵਜੇ ਦਾ ਹੋ ਗਿਆ ਸੀਗਾ, ਕਿਉਂਕਿ ਕੰਮ ਕਰਦੇ ਕਰਦੇ ਤੁਹਾਨੂੰ ਪਤਾ ਹੀ ਹੈ ਕਿ ਰੋਟੀ ਸਬਜ਼ੀ ਬਣਾਈ ਸਾਰਾ ਕੁਛ ਤੇ ਟਾਈਮ ਲੱਗਦਾ। ਤੇ ਇਸ ਤੋਂ ਬਾਅਦ ਮੈਂ ਜਾਣਾ ਸੀ ਗੁਰਦੁਆਰਾ ਸਾਹਿਬ ਤੇ ਇੱਥੇ ਮੈਂ ਰੂਮ ਦੇ ਵਿੱਚ ਆ ਗਈ ਤੇ ਇਹ ਚਾਦਰ ਜਿਹੜੀ ਸੀ ਇਸ ਰੂਮ ਦੀ ਜਿਹੜੀ ਵਿਛਾਉਣ ਵਾਲੀ ਸੀਗੀ ਕਿ ਇਹ ਝਾੜਨ ਵਾਲੀ ਰਹਿ ਗਈ ਸੀਗੀ। ਤੇ ਮੇਰਾ ਦਿਲ ਕਰ ਰਿਹਾ ਸੀ ਥੋੜ੍ਹਾ ਲੰਮੇ ਪੈਣ ਨੂੰ, ਫਿਰ ਮੈਨੂੰ ਦਿਖਿਆ ਕਿ ਚਾਦਰ ਤੇ ਝਾੜੀ ਨਹੀਂ ਅੱਜ। ਤੇ ਸਫਾਈਆਂ ਇੱਥੇ ਸਾਡੀਆਂ ਹੋ ਗਈਆਂ ਸੀ, ਪਰ ਇਹ ਚਾਦਰ ਰਹਿ ਗਈ ਸੀ ਕਿ ਵਰਿਆਮ ਇੱਥੇ ਸੁੱਤਾ ਪਿਆ ਸੀਗਾ। ਤੇ ਅੱਜ ਕੱਲ੍ਹ ਨਾ ਉਹਦਾ ਰੂਟੀਨ ਥੋੜ੍ਹਾ ਹੋਇਆ ਪਿਆ, ਰਾਤ ਉਹ ਜਾਗਦਾ ਰਹਿੰਦਾ ਤੇ ਸਵੇਰੇ ਉੱਠ ਕੇ ਸੌਂ ਜਾਂਦਾ। ਤੇ ਇਹ ਫਿਰ ਮੈਂ ਚਾਦਰ ਝਾੜ ਕੇ ਇਹ ਮੈਂ ਇੱਥੇ ਵਿਛਾ ਦਿੱਤੀ। ਤੇ ਇਸ ਤੋਂ ਬਾਅਦ ਜਿਹੜੇ ਦੂਸਰੇ ਕੰਮ ਕਰਨੇ ਹੋਰ ਨਿੱਕੇ ਮੋਟੇ ਉਹ ਕਰਾਂਗੀ। ਤੇ ਇੱਥੇ ਨਾ ਮੇਰਾ ਦਿਲ ਕਰ ਰਿਹਾ ਸੀ ਥੋੜ੍ਹਾ ਲੇਟ ਲਾਂ, ਕਿਉਂਕਿ ਥੱਕ ਗਈ ਸਵੇਰ ਦੀ ਮੈਂ ਨਾ ਬਹੁਤ, ਜਦੋਂ ਬੰਦਾ ਕੰਮ ਕਰਦਾ ਰਹਿੰਦਾ ਨਾ ਥਕਾਵਟ ਜਿਹੀ ਹੋ ਜਾਂਦੀ ਆ। ਤੇ ਫਿਰ ਮੈਂ ਇਸ ਤੋਂ ਬਾਅਦ ਮੈਂ ਚਾਹ ਦਾ ਇੱਕ ਕੱਪ ਬਣਾ ਕੇ ਲਿਆਈ ਤੇ ਉਹ ਪੀਤਾ ਤੇ ਫਿਰ ਮੈਂ ਕਿਹਾ ਚੱਲ ਹੁਣ ਫਿਰ ਉਸ ਤੋਂ ਬਾਅਦ ਜਿਹੜੇ ਅਗਲੇ ਕੰਮ ਕਰਾਂਗੀ, ਥੋੜ੍ਹੀ ਐਨਰਜੀ ਜਿਹੀ ਆ ਜਾਂਦੀ ਹੈ। ਵੈਸੇ ਮੈਂ ਦਿਨ 'ਚ ਕਦੀ ਨਹੀਂ ਚਾਹ ਪੀਂਦੀ, ਕਿ ਅੱਜ ਮੇਰਾ ਦਿਲ ਕਰਨ ਲੱਗ ਗਿਆ ਸੀ, ਕਿਉਂਕਿ ਸਵੇਰੇ ਕੱਪੜੇ ਵਗੈਰਾ ਵੀ ਕਾਫੀ ਧੋਤੇ, ਕੰਮ ਕਾਫੀ ਕੀਤੇ, ਬਾਥਰੂਮ ਵਗੈਰਾ ਟਾਈਲਾਂ ਵਗੈਰਾ ਸਾਫ਼ ਕੀਤੀਆਂ।
ਤੇ ਹੁਣ ਦਾਲ ਸਬਜ਼ੀ ਰੋਟੀ ਸਾਰੀ ਬਣ ਕੇ ਤਿਆਰ ਹੋ ਗਈ ਸੀ ਇੱਥੇ। ਤੇ ਫਿਰ ਵਰਿੰਦਰ ਨੇ ਪ੍ਰਸ਼ਾਦਾ ਨਹੀਂ ਛਕਿਆ ਤੇ ਕਹਿੰਦੇ ਸੀ ਕਿ ਥੋੜ੍ਹਾ ਠਹਿਰ ਕੇ ਛਕੂੰਗਾ, ਕਿ ਸਵੇਰੇ ਥੋੜ੍ਹਾ ਲੇਟ ਜੇ ਕਰ ਲਓ ਤੇ ਫਿਰ ਸਾਰਾ ਹੋ ਜਾਂਦਾ। ਤੇ ਇੱਥੇ ਬੈਠੇ ਹੋਏ ਸੀ, ਉੱਠੇ।
ਹਾਂਜੀ ਫਰੈਂਡਸ, ਤੇ ਟਾਈਮ ਇੱਥੇ 11 ਵਜੇ ਦਾ ਹੋ ਗਿਆ ਤੇ ਬੱਦਲ ਬਹੁਤ ਹੋਏ ਪਏ ਨੇ ਤੇ ਮੈਂ ਚੱਲੀ ਮਾਰਕੀਟ, ਥੋੜ੍ਹਾ ਕੰਮ ਹੈ ਤੇ ਮਿਲਦੇ ਹਾਂ ਆ ਕੇ ਤੁਹਾਨੂੰ। ਤੇ ਸਵੇਰ ਦੇ ਕੰਮ ਵਗੈਰਾ ਸਾਰੇ ਕਰ ਲਏ ਸੀਗੇ ਤੇ ਹੁਣ ਮੈਂ ਚੱਲੀ ਮਾਰਕੀਟ। ਮੈਂ ਦੇਖ ਰਹੀ ਸੀ ਪਿੱਛੇ ਵਿਹੜੇ ਨੂੰ ਫੁੱਲਾਂ ਵਗੈਰਾ ਬੂਟਿਆਂ ਨੂੰ ਕਿ ਥੋੜ੍ਹੇ ਹਰੇ ਹਰੇ ਜਿਹੇ ਹੋਏ ਪਏ, ਤੁਹਾਨੂੰ ਦਿਖਾਉਂਦੀ। ਇਹ ਅੰਬ ਦਾ ਬੂਟਾ ਹੈ। ਆ ਦੇਖੋ ਕਿ ਇਹ ਨਾ ਬੀਜ ਦਿੱਤੀ ਸੀ ਗਿਟਕ, ਬਹੁਤ ਸੋਹਣਾ ਦੁਸਹਿਰੀ ਅੰਬ ਹੈ। ਤੇ ਇੱਕ ਇੱਧਰ ਲੱਗਾ ਹੋਇਆ ਤੇ ਹੁਣ ਜਗ੍ਹਾ ਨਹੀਂ ਹੈਗੀ, ਕਿਸੇ ਨੂੰ ਭੇਜਦੇ ਹਾਂ ਕਿ ਪਾਰਕ 'ਚ ਜਾਂ ਲਗਾ ਦਈਏ। ਤੇ ਨਿੰਬੂ ਮੇਰਾ ਵੀ ਹੋ ਗਿਆ, ਇਹ ਨਿੰਬੂ ਵੀ ਜਾਂ ਤੇ ਮੈਂ ਪਾਰਕ 'ਚ ਜਾ ਕੇ ਲਾਉਂਗੀ ਕਿਉਂਕਿ ਇੱਥੇ ਗਮਲੇ 'ਚ ਕਿੰਨਾ ਕੁ ਹੋਣਾ। ਤੇ ਇੱਧਰ ਵੀ ਛੋਟੇ ਛੋਟੇ ਨਿੰਬੂ ਦੇ ਬੂਟੇ ਜਿਹੜੇ ਉੱਗ ਰਹੇ ਨੇ।
ਤੇ ਇੱਥੇ ਦੇਖੋ ਬੱਦਲ ਕਿੰਨੇ ਹੋਏ ਪਏ ਫੇਰ ਨਾ। ਤੇ ਮੈਂ ਜਾਣਾ ਸੀ ਇੱਥੇ ਮਾਰਕੀਟ ਤੇ ਮੈਂ ਸੋਚ ਰਹੀ ਸੀ, ਮੈਂ ਕਿਹਾ ਬੱਦਲ ਇੰਨੇ ਹੋਏ ਕਿਤੇ ਰਸਤੇ 'ਚ ਮੀਂਹ ਨਾ ਆ ਜੇ। ਤੇ ਵਰਿੰਦਰ ਕਹਿੰਦੇ ਕੋਈ ਗੱਲ ਨਹੀਂ, ਤੂੰ ਚੱਲ ਇੱਕ ਵਾਰੀ ਜਾ ਕੇ ਤੇ ਆਈਏ। ਤੇ ਇੱਥੇ ਅਸੀਂ ਮੋਚੀ ਦੇ ਸ਼ੋਅਰੂਮ 'ਤੇ ਥੋੜ੍ਹਾ ਸਮਾਨ ਲੈਣਾ ਸੀ, ਇੱਥੇ ਆਏ। ਤੇ ਬੈਂਕ 'ਚ ਥੋੜ੍ਹਾ ਕੰਮ ਸੀ, ਉੱਧਰ ਨੂੰ ਗਏ। ਤੇ ਇੱਥੋਂ ਕੰਮ ਕਰਕੇ ਤੇ ਫਿਰ ਅਸੀਂ ਇੱਥੇ ਸਬਜ਼ੀ ਲੈਣੀ ਸੀ ਰਸਤੇ ਤੋਂ ਤੇ ਉਹ ਲਈ। ਤੇ ਗਾਜਰਾਂ ਵਗੈਰਾ ਲਈਆਂ ਸੀ ਥੋੜ੍ਹੀਆਂ, ਗਾਜਰਾਂ ਥੋੜ੍ਹੀਆਂ ਪਈਆਂ ਸੀ ਤੇ ਮੈਂ ਅੱਧਾ ਕਿਲੋ ਹੋਰ ਗਾਜਰਾਂ ਲੈ ਲੈਂਦੇ ਕਿ ਇਹ ਘੱਟ ਪੈਣੀਆਂ। ਤੇ ਫਿਰ ਇਹ ਸਾਡੇ ਲਾਗੇ ਹੀ ਦੁਕਾਨ ਹੈ।
ਹਾਂਜੀ ਫਰੈਂਡਸ, ਟਾਈਮ ਹੋ ਗਿਆ ਇੱਥੇ 7:30 ਦਾ। ਇੱਥੇ ਮੈਂ ਲਗਾ ਲਿਆ ਰਾਜਮਾ ਨੂੰ ਤੜਕਾ। ਤੜਕਾ ਲੱਗ ਗਿਆ ਰਾਜਮਾ ਨੂੰ। ਦੇਖੋ ਰਾਜਮਾ ਧਰਤੇ ਨੇ। ਪਹਿਲਾਂ 4 ਵਜੇ ਮੈਂ ਉਬਲਣੇ ਰੱਖ ਦਿੱਤੇ ਸੀਗੇ ਤੇ ਹੁਣ ਮੈਂ ਤੜਕਾ ਲਗਾਇਆ ਤੇ ਦੇਖਦੇ ਹਾਂ ਰਾਈਸ ਬਣਾਉਣੇ ਤੇ ਬਰਤਨ ਸਾਫ਼ ਕਰ ਲਏ ਸ਼ਾਮ ਦੇ। ਤੇ ਗਰਮੀ ਬਹੁਤ ਹੋਈ, ਮੀਂਹ ਵੀ ਬਹੁਤ ਪਿਆ ਤੇ ਅੱਜ ਜ਼ਿਆਦਾ ਵਲੌਗ ਸ਼ੂਟ ਨਹੀਂ ਹੋਇਆ। ਦੋ ਤਿੰਨ ਕੰਮ ਸੀ, ਮਾਰਕੀਟ ਗਏ, ਫਿਰ ਗੈਸਟ ਆ ਗਏ, ਉਹਨਾਂ ਨੂੰ ਨਾਲ ਬਸ ਚਾਹ ਪਾਣੀ ਪੀਤਾ ਤੇ ਬਸ ਸ਼ੂਟ ਨਹੀਂ ਹੋਇਆ। ਤੇ ਹੁਣ ਕੰਮ ਕਰਕੇ ਰਾਜਮਾ ਬਣ ਗਏ ਨੇ। ਇੱਥੇ ਗਾਜਰਾਂ ਵਗੈਰਾ ਜਿਹੜੀਆਂ ਛਿੱਲੀਆਂ ਉਹ ਹੁਣ ਮੈਂ ਫਰਿੱਜ 'ਚ ਰੱਖ ਦਾਂਗੀ। ਤੇ ਪ੍ਰਸ਼ਾਦਾ ਨਹੀਂ ਛਕ ਕੇ ਗਏ ਤੇ ਹੁਣ ਭਾਂਡੇ ਵਗੈਰਾ ਮਾਂਜੇ ਆ ਮੈਂ ਤੇ ਦੇਖਦੇ ਆ ਹੁਣ ਜਾਂ ਰਾਈਸ ਬਣਾਉਂਦੇ ਆ ਤੇ ਮਿਲਦੇ ਆ ਫਿਰ ਤੁਹਾਨੂੰ। ਤੇ ਹਾਂਜੀ ਫਰੈਂਡਸ, ਹੁਣ ਮੈਂ ਚੱਲੀ ਗੁਰਦੁਆਰਾ ਸਾਹਿਬ ਤੇ ਥੋੜਾ ਲੇਟ ਹੋ ਗਿਆ, ਜਲਦੀ ਜਲਦੀ ਚੱਲਦੇ ਹੁਣ। ਤੇ ਜੇ ਕੁਝ ਦਿਖਾਇਆ ਗਿਆ ਤੇ ਦਿਖਾਵਾਂਗੇ। ਤੇ
ਗਰਮੀ ਬਹੁਤ ਹੋਈ ਪਈ, ਇੰਨੀ ਗਰਮੀ ਹੋਈ ਪਈ ਹੈ ਨਾ, ਬਹੁਤ ਜ਼ਿਆਦਾ ਗਰਮੀ ਹੋਈ ਪਈ। ਚਮਾਸਾ ਜਿਹਾ ਲੱਗਦਾ ਹੈ। ਮੀਂਹ ਵੀ ਪਏ ਨੇ ਇੰਨੇ, ਪਰ ਫਿਰ ਵੀ ਇੰਨੀ ਗਰਮੀ ਹੈ ਨਾ, ਬਹੁਤ ਜ਼ਿਆਦਾ। ਤੇ ਮੈਂ ਕਿਹਾ ਚਲੋ ਫਰੈਂਡਸ ਨਾਲ ਗੱਲ ਕਰ ਲਈਏ। ਚੱਲਦੇ ਹਾਂ ਹੁਣ ਗੁਰਦੁਆਰਾ ਸਾਹਿਬ ਜੀ, ਉੱਥੇ ਕੁਛ ਦਿਲ ਨਹੀਂ ਕਰਦਾ ਹੁੰਦਾ ਕਿ ਕੀਰਤਨ ਹੁੰਦਾ, ਫਿਰ ਦਿਲ ਕਰਦਾ ਸੁਣਨ ਵਾਸਤੇ। ਤੇ ਚਲੋ, ਧੁੱਪ ਵੀ ਕਿੰਨੀ ਹੈ, 5 ਵਜੇ ਦਾ ਟਾਈਮ ਹੈ, ਧੁੱਪ ਇੱਥੇ ਆਈ ਪਈ। ਐਕਟਿਵਾ ਅੱਜ ਮੈਂ ਬਹੁਤੀ ਨਾਲ ਲਗਾ ਕੇ ਰੱਖ ਦਿੱਤੀ। ਕਰਦੇ ਹੁਣ ਐਕਟਿਵਾ ਨੂੰ ਸਟਾਰਟ ਕਰਦੇ। ਲੋ ਜੀ, ਐਕਟਿਵਾ ਸਟਾਰਟ ਕਰ ਲਈ ਆ ਤੇ ਚੱਲਦੇ ਮਿਲਦੇ ਆ ਫਿਰ ਤੁਹਾਨੂੰ।
ਆਇਆ ਓ ਆਇਆ ਓ ਆਇਆ ਨੰਦ ਲਾਲ, ਓ ਆਇਆ ਓ ਆਇਆ ਓ ਆਇਆ ਨੰਦ ਲਾਲ। ਮਾਲੀ ਸਾਰੇ ਜੱਗ ਦਾ ਓ ਕਿੰਨਾ ਸੋਹਣਾ ਲੱਗਦਾ, ਓ ਮਾਲੀ ਸਾਰੇ ਜੱਗ ਦਾ ਓ ਕਿੰਨਾ ਸੋਹਣਾ, ਓ ਆਇਆ ਓ ਆਇਆ ਓ ਆਇਆ।
ਨਹੀਂ ਤਾਂ ਨਾਲ ਹੀ ਹੋਣਾ। ਹਾਂ, ਜਾਂਦਾ। ਲੰਗਰ ਕੀ ਕੀ ਬਣਿਆ? ਅੱਛਾ, ਲੰਗਰ ਦਿਖਾ ਲੈਂਦੇ ਮੈਨੂੰ।
ਆਂਟੀ ਬੋਲਣਗੇ ਫਿਰ।
ਭਾਜੀ, ਦਹੀਂ ਭੱਲੇ।
ਦੂਜੀ ਵਾਲੀ ਪਲੇਟ
ਇੱਕ ਕੋਸ਼ਿਸ਼ ਵਾਲੇ ਭੈਣ ਜੀ ਲੰਗਰ। ਪਹਿਲਾਂ ਤੇਰੀ ਫੋਟੋ ਲੈਣੀ। ਪਹਿਲਾਂ ਮੈਨੂੰ ਦੱਸੋ ਕਿ ਤੁਸੀਂ ਗੁਰਦੁਆਰਾ ਸਾਹਿਬ ਤੇ ਆਉਂਦੇ, ਤੁਹਾਨੂੰ ਕਿੰਨਾ ਵਧੀਆ ਲੱਗਦਾ ਇੱਥੇ ਆ ਕੇ?
ਗੁਰਦੁਆਰੇ ਆ ਕੇ ਕਿਹਨੂੰ ਨੀ ਵਧੀਆ ਲੱਗਦਾ? ਸਭ ਨੂੰ ਵਧੀਆ ਲੱਗਦਾ।
ਨਹੀਂ, ਕਿੰਨਾ ਕੁ ਵਧੀਆ, ਆਨੰਦ ਕਿੰਨਾ ਕੁ ਆਉਂਦਾ? ਵੀਰਵਾਰ ਤੇ ਵੀਰਵਾਰ ਤੁਸੀਂ ਆਉਂਦੇ ਹੋ, ਕਿੰਨਾ ਆਨੰਦ ਆਉਂਦਾ?
ਬਹੁਤ ਵਧੀਆ ਆਨੰਦ ਆਉਂਦਾ। ਸਾਨੂੰ ਦਰਸ਼ਨ ਦੇ ਦੇਵੇ ਬਸ, ਇਹੀ ਬਹੁਤ ਵਧੀਆ।
ਇਹ ਤੇ ਗੱਲ ਹੈ। ਵੀਡੀਓ ਦੀ ਕਿਹੜੀ ਗੱਲ ਹੈ?
ਜਲ ਜੀਰਾ ਵੀ ਦੇ ਆਓ, ਲੈ ਲਓ, ਦੋ ਗਲਾਸਾਂ ਚ ਪਾ ਕੇ।
ਲੈ, ਇਦਾਂ ਦੀ ਕਿਹੜੀ ਗੱਲ ਹੈ?
ਠੀਕ ਹੈ, thank you.
ਇੱਕ ਕੋਸ਼ਿਸ਼ ਵਾਲੇ ਭੈਣ ਜੀ।
Thank you, thank you.
ਭੱਲੇ ਆਪ ਬਣਾਏ?
ਹਾਂ, ਸਾਰਾ ਕੁਝ ਆਪ ਬਣਾਇਆ।
ਜਲ ਜੀਰਾ ਤਾਂ ਬਹੁਤੇ ਸਵਾਦ ਸੀ।
ਸੱਚੀ।
ਤੇ ਭੈਣ ਜੀ, ਤੁਸੀਂ ਕਿਸ ਖੁਸ਼ੀ ਵਿੱਚ ਆ ਕੀਤਾ ਪ੍ਰੋਗਰਾਮ?
ਵੈਸੇ ਹੀ ਮੇਰੇ ਬੜਾ ਦਿਨਾਂ ਤੋਂ ਮਨ ਵਿੱਚ ਇੱਕ ਵਾਰ, ਇੱਕ ਦਿਨ ਨਾ ਮੈਂ ਨਾ ਦਹੀਂ ਭੱਲੇ ਘਰ ਬਣਾਏ, ਬੜੇ ਹੀ ਸਵਾਦ ਬਣੇ ਤੇ ਮੇਰਾ ਨਾ ਮੈਂ ਇਹਨਾਂ ਨੂੰ ਛਕਾਏ ਤੇ ਬੜੇ ਖੁਸ਼ ਹੋਏ, ਕਹਿੰਦੇ ਬਹੁਤ ਵਧੀਆ ਬਣਿਆ ਹੈ। ਮੈਂ ਕਿਹਾ ਮੈਂ ਵੀ ਸੋਧ ਰੱਖਾਂ ਤੇ ਮੈਂ ਸੱਚੇ ਸੱਚੇ ਪਾਤਸ਼ਾਹ ਨੂੰ ਛਕਾਵਾਂ। ਫਿਰ ਅਗਲੇ ਦਿਨ ਨਾ ਇੱਥੇ ਪ੍ਰੋਗਰਾਮ ਸੀਗਾ ਤੇ ਮੈਂ ਦੇਖਿਆ, ਮੈਂ ਕਿਹਾ ਸੱਚੇ ਪਾਤਸ਼ਾਹ ਜੀ ਤਾਂ ਕਹਿੰਦੇ ਹੁੰਦੇ ਕਿ ਮੇਰੇ ਸਿੱਖ ਨੂੰ ਛਕਾ ਦਿਓ ਤਾਂ ਮੈਂ ਛਕ ਲੈਂਦਾ। ਫਿਰ ਮੇਰਾ ਮਨ ਹੋਇਆ ਕਿ ਮੈਂ ਕਿਹਾ ਸਾਧ ਸੰਗਤ ਨੂੰ ਛਕਾਉਂਦੀ ਹਾਂ, ਤਾਂ ਇਸ ਕਰਕੇ ਫਿਰ ਮੈਂ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ, ਉਹਨਾਂ ਨੇ ਸਾਰੇ ਸਭ ਕੁਛ ਉਹਨਾਂ ਨੇ ਕੀਤਾ।
ਬਹੁਤ ਵਧੀਆ, ਬਹੁਤ। ਤੇ ਭੈਣ ਜੀ ਨੇ ਅੱਜ ਦਹੀਂ ਭੱਲਿਆਂ ਦੀ ਸੇਵਾ ਕੀਤੀ, ਬਹੁਤ ਵਧੀਆ ਸਵਾਦ ਦਹੀਂ ਭੱਲੇ, ਤੇ ਭੈਣ ਸਾਡੀ ਨੇ ਸੋਧ ਰੱਖੀ ਆ, ਤੇ ਤਾਂ ਕਰਕੇ ਤੁਹਾਨੂੰ ਬਹੁਤ ਬਹੁਤ ਵਧਾਈਆਂ।
Thank you, thank you so much, thank you ਸਾਰਿਆਂ ਦਾ ਬਹੁਤ ਧੰਨਵਾਦ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸੱਚੇ।